ਲਓ ਜੀ, ਆਪਾਂ ਆਏ ਸੀ ਅੱਜ ਜਗਜੀਤਪੁਰਾ ਮਹੱਲੇ ਤੇ ਕਬੱਡੀ ਮੈਚ ਚੱਲਦੇ, ਬੰਦਾ ਇੱਕ ਹੋਰ ਆਪਾਂ ਨੂੰ ਅਸਤਰ ਮਿਲਿਆ ਆ, ਗੋਪੀ ਸ਼ੂਕਰ। ਤੇ ਸਾਰੇ ਨਹੀਂ, ਸ਼ੂਕਰ ਹੀ ਕਹਿਣਾ ਅਸੀਂ, ਸ਼ੂਕਰ ਹੀ ਕਹਿਣਾ।
ਸ਼ੋਕਰ ਸ਼ੋਕਰ ਭਰਾਵਾ, ਸ਼ੁਕਰ ਨਹੀਂ ਸ਼ੋਕਰ।
ਤੇਰੇ ਕੰਮ ਹੀ ਸ਼ੂਕਰਾਂ ਵਾਲੇ ਹੁੰਦੇ। ਕਿਉਂ ਭਾਈ, ਸਹੀ ਨਹੀਂ ਦੱਸ ਦੇ, ਮੈਂ ਗਲਤ ਨਹੀਂ ਕਿਹਾ? ਅਸੀਂ ਸ਼ੌਕਰ ਥੋੜੋ ਕਹਿਣਾ ਆ।
ਸ਼ੋਕਰ ਯਾਰ ਭਰਾ ਹੀ ਕਹਿ ਦੋ ਬਹੁਤ ਆ।
ਨਹੀਂ, ਪੰਜਾਬੀ ਸ਼ੂਕਰ ਬਾਬਾ। ਨਹੀਂ ਨਹੀਂ, ਇਹ ਸਾਡਾ ਗੋਪੀ ਭਰਾ, ਬਹੁਤ ਵਧੀਆ ਵੀਡੀਓ ਹੁੰਦੀਆਂ। ਚਲੋ ਮਾਤਾ ਜੀ ਨਾਲ ਹੁੰਦੇ ਆ, ਵਧੀਆ ਸੰਦੇਸ਼ ਵੀ ਦਿੰਦਾ ਆ ਕਈ ਗੱਲਾਂ ਵਿੱਚ ਕਿ ਬਾਈ ਇਹਨਾਂ ਗੱਲਾਂ ਤੋਂ, ਨਸ਼ਿਆਂ ਤੋਂ ਬਚਿਆ ਹੋਇਆ ਬਾਈ ਆ। ਬਹੁਤ ਖੁਸ਼ੀ ਹੁੰਦੀ ਆ ਜਦੋਂ ਇਦਾਂ ਦੇ ਵੀਰ ਮਿਲਦੇ ਆ। ਬਾਈ, ਬਹੁਤ ਖੁਸ਼ੀ ਹੋਈ ਸੱਚੀ ਮਿਲ ਕੇ।
Thank you so much bro, thank you.
ਹਾਂ, Gopi ਬਾਈ ਆਇਆ ਸੀ ਮੈਚਾਂ ਤੇ, ਤੇ ਇੱਧਰ ਸਾਰੇ ਫੈਨ ਗੋਪੀ ਬਾਈ ਦੇ ਮਿਲ ਗਏ ਆ।
ਉਹ ਭਰਾ ਆ ਭਾਜੀ, ਭਰਾ।
ਇਹ ਸਾਰੇ ਭਰਾ ਨਿਆਣਿਆਂ ਲਾ ਕੇ ਸਿਆਣਿਆਂ ਤੱਕ ਹੈ। ਤੇ ਸਟਾਰ ਸਾਹਿਬ ਫੋਟੋਗ੍ਰਾਫੀ ਕਰ ਰਹੇ ਆ, ਆਪ ਸੈਲਫੀਆਂ ਲੈ ਹੋ ਰਹੀ ਆ ਯਾਰ।
ਉਹ ਨਹੀਂ ਨਹੀਂ ਭਾਜੀ, ਸਟਾਰ
ਹਾਂਜੀ, ਬਹੁਤ ਬਹੁਤ ਧੰਨਵਾਦ ਵੀਰ ਹੈ।
ਸੋ ਆ ਸਾਰੇ ਫੈਨ ਆ ਗੋਪੀ ਬਾਈ ਦੇ, ਸਾਡੇ ਸ਼ੌਕਰ ਸਾਹਿਬ ਦੇ,
ਭਰਾ ਆ ਭਾਜੀ, ਭਰਾ।
ਬਹੁਤ ਵੱਡਾ ਇਹ ਪਰਉਪਕਾਰ ਕਹਾਂਗਾ
ਬਾਈ ਨੂੰ ਪਿਆਰ ਕਰਦੇ ਆ। ਸੋ ਆਹ ਦੇਖ ਲਓ, ਸਾਰੇ ਵੀਰ ਮਿਲ ਗਏ ਆ। ਕਿਹੜਾ ਕਿਹੜਾ ਪਿੰਡ ਆ ਤੁਹਾਡਾ, ਦੱਸੋ ਵੇ?
ਆਹੀ ਪਿੰਡ ਆ ਜਗਜੀਤ।
ਸਾਰਿਆਂ ਦਾ?
ਮੁਕੇਰੀਆਂ, ਮੁਕੇਰੀਆਂ, ਮੁਕੇਰੀਆਂ।
ਸਾਰਿਆਂ ਬਲੇਰੀਆ, ਮੁਕੇਰੀਆਂ। ਵਾਹ ਵੀ ਵਾਹ, ਦੇਖੋ ਫੈਨ ਮੁਕੇਰੀਆਂ ਤੋਂ ਆਇਆ ਗੋਪੀ, ਦੇਖ ਲਾ ਹੁਣ।
ਸੇਵਾ ਪਹੁੰਚਦੀ ਕਰੋ ਸਾਡੇ ਤੱਕ।
ਹਾਂ ਵੀ, ਤੇਰਾ ਆਹੀ ਪਿੰਡ ਸਾਰਿਆਂ ਦਾ?
ਆਹੀ ਆ ਭਾਜੀ, ਆਹੀ ਆ।
ਲੈ ਵੀ ਲੈ, ਸਾਰੇ ਫੈਨ ਆ ਬਾਈ ਦੇ, ਪਿਆਰ ਭਰਾ ਛੋਟੇ ਵੱਡੇ ਸਾਰੇ ਮਿਲੇ ਆ।
ਭਰਾ ਆ।
ਬਹੁਤ ਵਧੀਆ ਮੱਲ ਹੈ
ਅੱਜ ਆਪਾਂ ਆਏ ਸੀ ਜਗਜੀਤਪੁਰੇ ਮਹੱਲੇ ਤੇ ਨਾਲ ਹੋ ਰਹੇ ਆ ਕਬੱਡੀ ਮੈਚ, ਤੇ ਤੁਹਾਨੂੰ ਇੱਕ ਬਲੌਗਰ ਦਿਖਾਉਨੇ ਆ, ਪੰਜਾਬੀ ਦਾ ਬਲੌਗਰ ਸਾਡਾ ਗੋਪੀ ਵੀਰ ਇੱਥੇ ਆਇਆ ਆ, ਕਬੱਡੀ ਖੇਡੂਗਾ ਅੱਜ ਕਹਿੰਦਾ।
ਬੋਨੀ ਘੁੰਮਿਆਣੇ ਵਾਲਾ ਨਮੀਦੀ ਜੀ ਭੁੱਲਦਾ ਰਿਹਾ ਤਾਂ ਕਰਕੇ ਸਾਡੇ ਦਿਮਾਗ 'ਚ ਹੈ, ਪਰ ਹੁਣ ਰਾਮਪੁਰ ਸੁਨਣਾ ਦੇ ਵਿੱਚ ਵੱਡੀ ਮਿਹਨਤ ਕਰਦੇ ਸਾਰੇ ਪਲੇਅਰ, ਸਾਰੇ ਪਹਿਲਵਾਨਾਂ ਦਾ ਧੰਨਵਾਦ, ਨਾਲ ਕਾਲੇ ਭਰਾ ਹੋਣਾ ਦਾ ਸਤਿਕਾਰ ਕਦੀ ਕਦੀ ਸ਼ਕੀਰ ਦਾ ਸਾਡੇ ਬੋਨੀ ਭਰਾ ਦਾ ਧੰਨਵਾਦ।
ਆਹ ਤੁਰਿਆ ਫਿਰਦਾ ਕੱਪੜੇ ਲਾ। ਗੋਪੀ, ਕੱਪੜੇ ਪਾ ਕੇ ਖੇਡੂ ਕਬੱਡੀ ਕਿ ਲਾਹ ਕੇ?
ਆ ਕੀਤਾ ਪੱਠਾ ਤਿਆਰ ਆਪਾਂ
ਇਹ ਕਬੱਡੀ ਖੇਡੂ ਅੱਜ, ਰੇਡਾਂ ਪਾਊਗਾ ਗੋਪੀ।
ਕਰੂਗਾ ਕਰੇ
ਰੋਜ਼ ਤੁਸੀਂ ਇਹਨੂੰ ਕੈਮਰੇ ਮੂਹਰੇ ਦੇਖਦੇ ਰੌਲਾ ਪਾਉਂਦੇ ਨੂੰ, ਤੇ ਅੱਜ ਤੂੰ ਨਾ ਨਾ ਨਾ, ਅੱਜ ਤੂੰ ਆਹ ਦੇਖ ਲਓ ਗੋਪੀ ਦੇ ਹਾਲ, ਕਹਿੰਦਾ ਅੱਜ ਮੈਂ ਨਹੀਂ ਕੋਈ ਕਬੱਡੀ ਪਾਉਣੀ, ਤੇ ਪਰ ਅਸੀਂ ਪਵਾ ਦੇਣੀ ਅੱਜ।
ਤੇ ਮੈਂ ਨਹੀਂ ਪਾਉਣੀ, ਉਹਨੇ ਪਾਉਣੀ, ਉਹਨੇ ਪਾਉਣੀ।
ਤੇ ਬਾਈ ਆਇਆ ਆ। ਹਾਂਜੀ, ਕੀ ਕਹਿਣਾ ਚਾਹੋਗੇ ਕਬੱਡੀ ਬਾਰੇ?
ਬਸ ਬਾਈ, ਬਹੁਤ ਵਧੀਆ ਦੇਖਣ ਨੂੰ ਮਿਲ ਰਿਹਾ ਹੈ ਕਬੱਡੀ ਦੇ ਮੈਚ, ਤੇ ਨਵਾਂ ਯੂਥ ਜਿਹੜਾ ਆ ਨਾ ਬਾਈ, ਉਹ ਤੋਂ ਸੁਨੇਹਾ ਮਿਲ ਰਿਹਾ ਕਿ ਬਹੁਤ ਵਧੀਆ ਖੇਡਣ।
ਹਾਂਜੀ ਭਾਜੀ, ਮੈਚ ਕਰਾਓ ਸ਼ੁਰੂ ਜੀ।
ਕਿਆ ਬਾਤ ਆ। ਤੇ ਕਬੱਡੀ ਜਲਦੀ ਇਹ ਵੀ ਕਬੱਡੀ ਜਾਊਗਾ ਵੀਰ, ਚੱਲ ਰਹੀ ਆ ਮਿਹਨਤ ਪੂਰੀ।
ਪ੍ਰਬੰਧਕਾਂ ਵੱਲੋਂ ਬੇਨਤੀ ਹੈ, ਰੈਫਰੀ ਸਾਹਿਬ ਨੂੰ ਬੇਨਤੀ ਹੈ ਵੀ ਆਣ ਕੇ ਬਿਲਕੁਲ।
ਕਿਉਂ ਗੋਪੀ ਭਾ?
ਪਹਿਲਾ ਮੈਚ ਬਹੁਤ ਤਗੜਾ ਖੇਡਿਆ ਗਿਆ ਪਿਆ ਪਲਾਂਟੀ ਨਿਊਜ਼ੀਲੈਂਡ ਦੇ ਮਿੱਤਰਾਂ ਦੇ ਦਰਮਿਆਨ। ਬੇਨਤੀ ਹੈ, ਇਸ ਤੋਂ ਬਾਅਦ ਜਿਹੜਾ ਐਕਸ਼ਨ ਵਾਲੇ ਛੋਟੇ ਬੱਚੇ, ਸਟਾਰ ਬੱਚੇ ਜਿਹੜੇ ਪਹੁੰਚੇ, ਉਹਨਾਂ ਨੂੰ ਬੇਨਤੀ ਹੈ ਵੀ ਸਾਡੇ ਨਾਲ ਜ਼ਰੂਰ ਸੰਪਰਕ ਕਰ ਲੈਣ।